ਉਹ ਸਾਰੇ ਯੂਪੀ ਨੂੰ ਵੈਲ ਪਲੇਡ ਕਹੀ ਜਾ ਰਹੇ ਹੋ, ਪੰਜਾਬ ਵੱਲ ਵੀ ਵੇਖ ਲਓ। ਬਾਬੇ, ਸਿਰਾ ਲਾਤਾ, ਅੱਤ ਕਰਾਤੀ ਆ। ਰੱਬ ਬਣਨ ਵਾਲੇ ਬੰਦੇ ਨੂੰ ਬੰਦਾ ਬਣਾਤਾ ਤੁਸੀਂ। ਬੰਨ੍ਹ ਲਈ ਪੱਗ, ਬਣਾ ਲਿਆ ਲੰਗਰ, ਬਣਾਤਾ ਪੰਜ ਪਿਆਰਾ ਗੁਜਰਾਤੀ ਬਣ ਗਈ। ਆ ਗਈਆਂ ਸੀਟਾਂ, ਕਿੰਨੀ ਆਈਆਂ? ਵੇਖ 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 ਵੇਖ, ਦੇਖ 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 ਦੇਖ। ਦਿਲ ਸੇ thank you ਯਾਰ। ਮਤਲਬ ਧੰਨਵਾਦ ਪੰਜਾਬ ਕਿਸਾਨਾਂ ਲਈ ਵੋਟ ਕਰਨ ਲਈ, ਧੰਨਵਾਦ ਪੰਜਾਬ ਉਹਨਾਂ ਦੇ ਬਰਸਦੀਆਂ ਲਾਠੀਆਂ ਤੇ ਡਰੋਨਾਂ ਤੋਂ ਛੱਡੀ ਗਈ ਟੀਅਰ ਗੈਸ ਦੇ ਖਿਲਾਫ ਵੋਟ ਕਰਨ ਲਈ, ਧੰਨਵਾਦ ਪੰਜਾਬ ਸੱਤ ਸੌ ਸ਼ਹੀਦਾਂ ਲਈ ਵੋਟ ਕਰਨ ਲਈ, ਧੰਨਵਾਦ ਪੰਜਾਬ ਤਾਨਾਸ਼ਾਹੀ ਦੇ ਖਿਲਾਫ ਖੜਨ ਲਈ, ਧੰਨਵਾਦ ਪੰਜਾਬ ਸੱਚ ਦੇਖਣ ਲਈ। ਤੁਸੀਂ ਦਿਲ ਖੁਸ਼ ਕਰਤਾ ਬਾਬੇ, ਦਿਲ ਖੁਸ਼ ਕਰ। ਸਵਾ ਲੱਖ ਤੋਂ ਇੱਕ ਲੜਾਉਣ ਵਾਲੀ ਕੌਮ ਨੂੰ ਹੈ ਕੋਲਾ ਤੱਪੇ ਭਾਰੀ ਦਿਖਾ ਰਿਹਾ ਸੀ। ਪੰਜਾਬ ਵਾਲਿਆਂ ਨੇ ਦਿਖਾਤਾ ਕਿ ਜਨਤਾ ਬੰਦੇ ਅਸੀਂ ਲਾਉਂਦੇ ਆ ਤੁਹਾਨੂੰ ਸੱਤਾ 'ਚ, ਪਾਵਰ 'ਚ, ਤੇ ਜੇ ਤੁਸੀਂ ਸੱਤਾ 'ਚ ਰਹਿ ਕੇ ਸਾਨੂੰ ਆਪਣੇ ਹੱਕਾਂ ਲਈ ਸੜਕਾਂ ਤੇ ਲਿਆਓਗੇ ਤਾਂ ਫੇਰ ਤਾਂ ਬਾਬੇ ਮੁਸ਼ਕਿਲ ਹੀ ਹੈ ਫੇਰ। ਰੁਕੋ ਰੁਕੋ ਰੁਕੋ, ਵੀਡੀਓ ਖਤਮ ਨਹੀਂ ਹੋਈ ਹੈ। How can I end it without saying ਹਾਂ ਵੀ ਆ ਗਿਆ ਸਵਾਦ।